ਪਤੀ ਜੀ ਗਰਬਾਤਰ ਸਿੰਘ ਮਾਨੋਚਾਲ ਇੱਕ ਖਾੜਕਵਾਦ ਦਾ ਥੰਮ ਹੋਇਆ ਬਾਬਾ ਬੋੜ ਬੰਦਿਆ ਜਾਂਦਾ ਠੀਕ ਆ ਮੰਨ ਲੈਂਦੇ ਆ ਉਹਦੇ ਨਾਲ ਤੁਹਾਡੀ ਲੜਾਈ ਸੀ ਉਹਦੇ ਨਾਲ ਲੜ ਪੈਂਦੇ ਪਰ ਉਹਦੇ ਪਰਿਵਾਰਾਂ ਦਾ ਕੀ ਕਸੂਰ ਸੀ ਉਹਦੇ ਭਰਾਵਾਂ ਦਾ ਕੀ ਕਸੂਰ ਸੀ ਤੇ ਉਹਦੇ ਰਿਸ਼ਤੇਦਾਰਾਂ ਦਾ ਕੀ ਕਸੂਰ ਸੀ ਪਤੀ ਜਾਣੇ ਬਾਬਾ ਮਾਨੋਚਾਲ ਗਰਬਾਤਰ ਮਾਨੋਚਾਲ ਦੇ ਇਹਨਾਂ ਬੱਚੜ ਅਫਸਰਾਂ ਨੇ ਬਿੱਤੀ ਜਿਹੜਾ ਆ ਤੁਹਾਨੂੰ ਸੁਣਾ ਕੇ ਹਟਿਆ ਜਿਹਦਾ ਮੁੰਡਾ ਮਰਿਆ ਇਹਨਾਂ ਨੇ ਉਹਦੇ 25 ਜਾਣੇ ਉਹ ਮਾਰ ਦਿੱਤੇ 19 ਜਾਣਿਆਂ ਨੂੰ ਬੰਨ ਕੇ ਮਾਰ ਦਿੱਤਾ ਇਹ ਕਰਤੂਤਾਂ ਨੇ ਤੇ ਫਿਰ ਭਈ ਭਰਨਗੇ ਕਿਉਂ ਨਹੀਂ ਰੱਬ ਹੈਗਾਗਾ ਨਾ ਜਿਹੜੇ ਕਹਿੰਦੇ ਕਿ ਰੱਬ ਹੈ ਨਹੀਂ ਹੁਣ ਤਾਰੇ ਦੀਂਦੇ ਦਿਨੇ ਕਿ ਨਹੀਂ ਦੀਂਦੇ ਹੁਣ ਪਤਾ ਲੱਗਦਾ ਆਪਣੇ ਪੁੱਤ ਮਰੇ ਤੋਂ ਕਿ ਮੇਰਾ ਪੁੱਤਾ ਹੁਣ ਤਾਂਾਂ ਮਾਰਦਾ ਹੋਊਗਾ ਹੁਣ ਬਿਲਕਦਾ ਹੋਊਗਾ ਪਰ ਜਿਹੜੇ 19 ਬੰਨ ਕੇ ਮਾਰੇ ਆ ਦਰਖਤਾਂ ਦੇ ਨਾਲ ਆ ਤੇ ਉਹ ਕਿਹਦੇ ਕਿਸੇ ਦੇ ਪੁੱਤ ਨਹੀਂ ਸੀ ਉਹ ਮਾਮਾ ਦੇ ਪੁੱਤ ਨਹੀਂ ਸੀ ਕਿ ਭੈਣਾ ਦੇ ਭਾਈ ਨਹੀਂ ਸੀ ਕਿਸੇ ਦੇ ਪਿਓ ਦੇ ਪੁੱਤ ਨਹੀਂ ਸੀ ਤੇ ਜਾਂ ਕਿਸੇ ਦੇ ਆਪਾਂ ਕਹਦੇ ਕਿ ਬੱਚਿਆਂ ਦੇ ਬਾਪ ਨਹੀਂ ਸੀ ਬੜਾ ਜ਼ੁਲਮ ਕੀਤਾ ਐਸਾ ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ ਐਸਐਸਪੀ ਫਿਰ ਇਹਨੂੰ ਅਵਾਰਡ ਮਿਲਦੇ ਪੰਜ ਵਾਰੀ ਅਵਾਰਡ ਮਿਲੇ ਆ ਕਿ ਤੂੰ ਚੰਗਾ ਕੰਮ ਕੀਤਾ ਚੰਗੇ ਮੁੰਡੇ ਮਾਰੇ ਸਿੱਖਾਂ ਦੇ ਇਹਦਾ ਸੁਰੂ ਤੋਂ ਕੰਮ ਹੁੰਦਾ ਆ ਰਿਹਾ ਇਹ ਕਹਿੰਦੇ ਬਾਦਲਾਂ ਦਾ ਖਾਸਮ ਖਾਸ ਸੀ ਇਹ ਬਾਦਲਾਂ ਦਾ ਕੱਲਾ ਏ ਥੋੜੀ ਸੀ ਸਵਰਨ ਘੋਟਨੇ ਵਰਗੇ ਰਹੇ ਆ ਅਜੀਤ ਸੰਧੂ ਵਰਗੇ ਰਹੇ ਆ ਤੇ ਆ ਸੈਣੀ ਵਰਗੇ ਰਹੇ ਆ ਤੇ ਬੜਾ ਜਿਨ੍ਹਾਂ ਨੇ ਜ਼ੁਲਮ ਹੰਡਾਇਆ ਸਿੱਖ ਕੌਮ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰੇ ਆ ਤੇ ਅੱਜ ਉਹਨਾਂ ਦੀਆਂ ਕੁਰਤੂਤਾ ਨੇ ਇਹ ਇਹ ਜਗ ਜਾਰ ਹੋ ਰਹੀਆਂ ਨੇ ਜੋ ਮੈਂ ਖਬਰ ਤੁਹਾਡੇ ਨਾਲ ਦਿਨ ਆਸਰ ਕਰਨ ਲੱਗਿਆ ਮੈਂ ਸੁਰੂ ਵਿੱਚ ਬੇਨਤੀ ਕਰ ਦੇਵਾਂ ਇਹਨੂੰ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਖਬਰ ਆ ਬੜੇ ਰੌਂਗਟੇ ਖੜੇ ਕਰਨ ਵਾਲੀ ਖਬਰ ਆ ਬੜਾ ਤੇ ਤੁਸੀਂ ਆ ਕੇ ਦੇਖੋਗੇ ਲੂ ਕੰਡੇ ਖੜੇ ਹੋ ਜਾਣਗੇ ਕਿ ਇਹ ਸੱਚਾ ਕੋਈ ਕੋਈ ਜਿਹੜਾ ਬਿਰਲਾ ਬੰਦਾ ਹੁੰਦਾ ਕੱਢ ਕੇ ਲਿਆਉਂਦਾ ਬੜੀ ਸਰਚ ਕਰਨ ਤੋਂ ਬਾਅਦ ਮੈਂ ਤੁਹਾਡੇ ਤੇ ਲੈ ਕੇ ਆਇਆ ਤੇ ਇੱਕ ਪਾਸੇ ਤਾਂ ਜਿਹੜਾ ਕਿ ਡੀਆਈਆਰ ਪੰਜਾਬ ਦਾ ਹਰਚਾਨਦਰ ਢੁੱਲਰ ਫੜਿਆ ਉਹਦੇ ਬਾਰੇ ਤਾਂ ਆਪਾਂ ਬਾਅਦ ਚ ਗੱਲ ਗੱਲਬਾਤ ਕਰਾਂਗੇ ਉਹ ਤੋਂ ਪਹਿਲਾਂ ਪੰਜਾਬ ਦਾ ਸਾਬਕਾ ਡੀਜੀਪੀ ਐਸਐਸਵੀ ਵੀ ਰਹਿਇਆ ਤੇ ਡੀਜੀਪੀ ਵੀ ਮੁਹੰਮਦ ਮੁਸਤਾਫਾ ਤੇ ਉਹਦਾ ਮੁੰਡੇ ਦੀ ਜਿਹੜੀ ਇੱਕ ਮਹਾਲੀ ਦੇ ਵਿੱਚ ਦੱਸਿਆ ਜਾ ਰਿਹਾ ਕਿ ਉਹ ਵੋਡੋਜ ਦੇ ਨਾਲ ਮੈਡੀਕਲ ਨਸੇ ਦੇ ਨਾਲ ਮੌਤ ਹੋ ਚੁੱਕੀ ਆ 35 ਸਾਲ ਦਾ ਉਹਦਾ ਮੁੰਡਾ ਸੀ ਆਕੀਲ ਅਕਤਰ ਆ ਤੇ ਉਹਦੀ ਜਿਹੜੀ ਮਾਂ ਕੇ ਜਹਾਪਾ ਮੁਸਤਰ ਮੁਹੰਮਦ ਮੁਸਤਫਾ ਦੀ ਕਹਦੀ ਹੈ ਕਿ ਘਰ ਵਾਲੀ ਕੈਬਨਲ ਮੰਤਰੀ ਰਹੀ ਆ ਰਾਜੀਆ ਮਲਤਾਨਾ ਇਹ ਬੜੇ ਦੱਸਿਆ ਜਾ ਰਿਹਾ ਇਹਦਾ ਲੜਕਾ 35 ਸਾਲ ਆ ਅਕੀਲ ਅਕਤਰ ਜੀ ਜਿਹੜੀ ਮੌਤ ਹੋਈ ਆ ਦੁੱਖ ਭਰੀ ਆ ਆਪਾਂ ਕਹਨੇ ਆ ਕਿ ਮਾਰਾ ਹੋਇਆ ਪਰ ਤੁਸੀਂ ਹੁਣ ਅੱਗੇ ਜਾ ਕੇ ਸੁਣ ਲਿਓ ਤੇ ਨਿਰਣਾ ਤੁਸੀਂ ਆਪ ਹੀ ਕਰਦੇ ਹੋ ਤੇ ਕਮੈਂਟਾਂ ਦੇ ਵਿੱਚ ਤੁਸੀਂ ਆਪ ਹੀ ਦੱਸ ਦਿਓ ਹੁਣ ਮੈਂ ਤੁਹਾਨੂੰ ਇਹਦੇ ਬਾਰੇ ਦੱਸਣ ਲੱਗਿਆ ਮੁਹੰਮਦ ਮਸਤਪਾ ਕੌਣ ਸੀ ਇੱਕ ਮੁਸਲਮਾਨ ਦੇ ਨਾਲ ਸੰਬੰਧ ਰੱਖਦਾ ਤੇ ਕਹਿੰਦੇ ਬਾਦਲਾਂ ਦਾ ਯਾਰ ਇਹ ਆ ਤੇ ਇਹਨੇ ਕੀਤਾ ਕਿਸੇ ਨੇ ਗੁਨਾਹ ਕੀ ਕੀਤੇ ਸੀ ਉਹ ਸੁਣ ਕੇ ਤੁਹਾਡੇ ਰੋਂਗ ਤੇ ਖੜੇ ਹੋ ਜਾਣਗੇ ਤੁਹਾਨੂੰ ਮੈਂ ਹਵਾ ਦੇ ਵਿੱਚ ਗੱਲਾਂ ਨਹੀਂ ਕਰਦਾ ਉਸ ਸਮੇਂ ਦੀ ਅਖਬਾਰ ਦੇ ਜ਼ਰੀਏ ਤੁਹਾਡੇ ਨਾਲ ਗੱਲਬਾਤ ਕਰੂੰਗਾ ਉਹ ਤੁਹਾਨੂੰ ਮੈਂ ਅਖਬਾਰ ਪੜ੍ਹ ਕੇ ਵੀ ਸੁਣਾਉਂਗਾ ਐਸੇ ਜ਼ਾਲਮ ਅਫਸਰ ਨੇ ਬੇਸਕੋਨ 2021 ਦੇ ਵਿੱਚ ਇਹ ਟਾਇਰ ਹੋ ਚੁੱਕਿਆਗਾ ਪਰ ਇਸ ਜ਼ਾਲਮ ਅਫਸਰ ਨੇ 19 ਸਿੱਖ ਨੌਜਵਾਨਾਂ ਨੂੰ ਬੰਨ ਕੇ ਮਾਰਿਆਗਾ ਗੋਲੀਆਂ ਦੇ ਨਾਲ ਭੁੰਨਿਆਗਾ ਦੁਬਾਰੇ ਦੱਸਦੇ ਹੁੰਦਾ ਇਸ ਮੁਹੰਮਦ ਮਸਤਵਾ ਜਿਹਦਾ ਮੁੰਡਾ ਕੱਲ ਮਰਿਆ ਇਹਨੇ 19 ਮੁੰਡੇ ਇੱਕ ਥਾਂ ਬੰਨ ਕੇ ਮਾਰੇ ਆ ਐਸਐਸਪੀ ਹੁੰਦਾ ਸੀ ਉਦੋਂ ਇਹ ਤੇ ਕਿੱਥੇ ਹੁੰਦਾ ਸੀ ਕਿਵੇਂ ਹੁੰਦਾ ਸੀ ਕਿਹੜੇ-ਕਿਹੜੇ ਦੇ ਨਾਲ ਸੀ ਤੇ ਕਮੇ ਉਤੋਂ ਜਿਹੜਾ ਸਾਰਾ ਵਾਕਾ ਹੋਇਆ ਉਹ ਤੁਹਾਨੂੰ ਮੈਂ ਪੜ ਕੇ ਸੁਣਾਉਣਾ ਤੁਸੀਂ ਫਿਰ ਅਗਲੇ ਕਮੈਂਟ ਜ਼ਰੂਰ ਕਰਦੇ ਹੋ ਪਰ ਕਮੈਂਟ ਨਹੀਂ ਕਰਦੇ ਦੁੱਖ ਵੜਾ ਹੁੰਦਾ ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ ਤੁਸੀਂ ਮੇਰੇ ਪੱਖ 'ਚ ਲਿਖੋ ਜਾਂ ਉਹਦੇ ਪੱਖ 'ਚ ਲਿਖੋ ਸੱਚੀ ਗੱਲ ਲਿਖ ਦਿਓ ਜੇ ਤੁਹਾਡੇ ਮਨ 'ਚ ਜੋ ਕੁਝ ਆਉਂਦਾਗਾ ਉਹ ਤੁਸੀਂ ਲਿਖ ਸਕਦੇ ਹੋ ਪਰ ਲਿਖਿਆ ਜ਼ਰੂਰ ਕਰੋ ਕਿਉਂਕਿ ਫਿਰ ਪਤਾ ਲੱਗਦਾ ਸਾਡਾ ਬੋਲਣ ਦਾ ਕੱਲਿਆਂ ਦਾ ਫਰਜ਼ ਕੀ ਅਸੀਂ ਬੋਲ ਕੇ ਕਰਾਂਗੇ ਤੁਸੀਂ ਵੀਡੀਓ ਸੁਣਦੇ ਜ਼ਰੂਰ ਹੋ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਵੀਡੀਓ ਸੁਣਦੇ ਪਿਆਰ ਦਿੰਨੇ ਵੀਡੀਓ ਨੂੰ ਮੁਹੱਬਤ ਦਿੰਨੇ ਹੋ ਪਰ ਕਮੈਂਟ ਉਹਨੇ ਨਹੀਂ ਕਰਦੇ ਹਰ ਇੱਕ ਦਾ ਕਮੈਂਟ ਆ ਜ਼ਰੂਰ ਆ ਜੇ ਸੁਝਾਅ ਦੇਣਾ ਜ਼ਰੂਰ ਆ ਚਲੋ ਕੋਈ ਬਹਿਗ ਨੂੰ ਲਿਖਦਾ ਚਲੋ ਜੇ ਕਿਸੇ ਨੂੰ ਨਹੀਂ ਆਉਂਦਾ ਚ ਬਹਿਗ ਨੂੰ ਲਿਖ ਸਕਦਾ ਪਰ ਉਸ ਤੋਂ ਪਹਿਲਾਂ ਮੈਂ ਇੱਕ ਇਹ ਕਹਿੰਦਾ ਕਿ ਸੁਝਾਅ ਦੇਣਾ ਬਹੁਤ ਜ਼ਰੂਰੀ ਹੁੰਦਾ ਹੁਣ ਆਪਾਂ ਇਹਦਾ ਪੁੱਤਰ ਮਰਿਆ ਆਪਾਂ ਨੇ ਕਹਿੰਦੇ ਕਿ ਕਿਸੇ ਦਾ ਪੁੱਤਰ ਮਰੇ ਪਰ ਜਿਹੜੇ 19 ਪੁੱਤ ਮਾਰੇ ਆ ਮਾਮਾ ਦੇ ਅੱਜ ਉਹ ਮਾਮਾ ਜਿਉਂਦੇ ਨਹੀਂ ਹੋਣੀਆਂ ਮੈਨੂੰ ਲੱਗਦਾ ਜੇ ਕੋਈ ਇੱਕ ਅੱਦੇ ਜਿਉਂਦੀ ਹੋ ਅੱਜ ਉਹਦੇ ਕਲੇਜੇ ਠੰਡ ਪਈ ਹੋਣੀ ਮੈਂ ਇਹ ਨਹੀਂ ਕਹਿੰਦਾ ਕਿ ਕਿਸੇ ਦਾ ਮੈਂ ਫੇਰ ਕਹਿਣਾਗਾ ਕਿਸੇ ਦੇ ਪੁੱਤ ਦੇ ਕੋਈ ਮਰੇ ਤੇ ਕੋਈ ਖੁਸ਼ ਨਹੀਂ ਹੁੰਦਾ ਪਰ ਜਿਹੜਾ ਕਿ ਬੇਦੋਸਤਿਆਂ ਨੂੰ ਤੁਸੀਂ ਬਨ ਕੇ ਬਾਹਾਂ ਬਨ ਕੇ ਲੱਤਾ ਬਨ ਕੇ ਉਹਨੂੰ ਗੋਲੀਆਂ ਦੇ ਨਾਲ ਭੁੰਨਿਆ ਹੋਵੇ ਇਹਦੇ ਦੁਸ਼ਟ ਪੁਲਿਸ ਅਫਸਰ ਪੰਜਾਬ ਦੇ ਵਿੱਚ ਕਤਾਰਾਂ ਦੇ ਕਤਾਰਾਂ ਨੇ ਸਾਡੇ ਸੈਕਟਰ ਲੀਡਰ ਕਹਿੰਦੇ ਆ ਜੀ ਪੰਤਕ ਪਾਰਟੀ ਇਹ ਕਹਿੰਦੇ ਬਾਦਲ ਕੇ 25 ਸਾਲ ਰਾਜ ਕਰ ਲਿਆ ਇਹਨਾਂ ਨੇ ਡੀਜੀਪੀ ਲਾਇਆ ਐਸਐਸਪੀ ਲਾਇਆ ਤੇ ਜਿਹੜਾ ਕਿ ਇਹ ਜਾਲ ਅਫਸਰਾਂ ਨੂੰ ਸਜ਼ਾ ਦੇਣੀ ਬਣਦੀ ਸੀ ਇਹਨਾਂ ਨੂੰ ਕਿ ਭਾਈ ਦੱਸੋ ਇਹ 19 ਮੁੰਡੇ ਕਿੱਥੋਂ ਆਏ ਕਮੇ ਤੁਸੀਂ ਬੰਨ ਕੇ ਮਾਰੇ ਕੀ ਇਹਨਾਂ ਨੂੰ ਫੜਨਾ ਤੁਸੀਂ ਫੜਦੇ ਗ੍ਰਿਫਤਾਰ ਕਰਦੇ ਇਹਨੂੰ ਕੋਰਟ ਸਜ਼ਾਵਾ ਦਿੰਦੇ ਆ ਪਰ ਕਿਸੇ ਨੇ ਹੱਥ تک ਨਹੀਂ ਪਾਇਆ ਤੇ ਅੱਜ ਇਹਦਾ ਇਕਲੌਤਾ ਮੁੰਡਾ ਸੀ ਜਿਹੜਾ 35 ਸਾਲ ਦਾ ਫਿਰ ਦਵਾ ਤਾਂ ਲੱਗਦੀ ਆ ਤੇ ਹੁਣ ਬਡਾਪੇ ਦੇ ਵਿੱਚ ਤੜਫਣਾ ਪਊਗਾ ਇਹਦੇ ਉੱਪਰ ਹੋਰ ਵੀ આરોਪ ਲੱਗੇ ਆ ਤੇ ਉਹ ਵੀ ਤੁਹਾਨੂੰ ਦੱਸ ਦਿਆਂ ਤੇ ਪੂਰੀ ਵੀਡੀਓ ਜ਼ਰੂਰ ਸੁਣ ਲਿਓ ਲੈ ਸੁਣੋ ਹੁਣ ਧਿਆਨ ਦੇ ਨਾਲ ਮੈਂ ਤੁਹਾਨੂੰ ਕੱਲੀ ਕੱਲੀ ਦੱਸਦਾ ਗੱਲ ਆ ਉਸ ਅਖਬਾਰ ਦੇ ਵਰਕੇ ਫੋਲ ਕੇ ਦੱਸਦਾ ਕਿਸੇ ਕਵੀ ਨੇ ਲਿਖਿਆ ਉਹ ਪਹਿਲਾਂ ਪੜ੍ਹ ਕੇ ਸੁਣਾ ਦੇਵਾਂ 17 ਬਾਦਲਾਂ ਦਾ ਖਾਸ ਖਸਮ ਸਾਬਕਾ ਡੀਜੀਪੀ ਮੁਹੰਮਦ ਮੁਸਤਫਾ ਜਿਸ ਨੇ ਸੈਂਕੜੇ ਨੌਜਵਾਨਾਂ ਨੂੰ ਕੋਹ ਕੋਕੇ ਮਾਰਿਆ ਉਸਦੇ ਇਕਲੌਤੇ ਪੁੱਤਰ ਦੀ ਨਸੇ ਦੇ ਨਾਲ ਓਵਰਡੋਜ਼ ਦੇ ਨਾਲ ਮੌਤ ਹੋ ਗਈ ਆ ਇਹਨੇ ਇਹਨਾ ਕਹਿੰਦੇ ਕਹਾਣ ਕੀਤਾ ਸੀ ਇਸ ਜਿਹੜਾ ਬੁੱਚੜ ਅਫਸਰ ਮੁਹੰਮਦ ਮੁਸਤਫਾ ਇਹਨੇ ਪੰਜਾਬ ਦੀ ਲੁੱਟ ਮਚਾਈ ਗੁਰੂ ਘਰਾਂ ਤੇ ਕਬਜ਼ਾ ਕੀਤਾ ਗੁਰੂ ਘਰਾਂ ਦੀ ਲੁੱਟ ਮਚਾਈ ਬੇਅਦਮੀਆਂ ਕਰਵਾਈਆਂ ਨੌ ਜਵਾਨੀ ਦਾ ਟੇਡੇ ਢੰਗ ਦੇ ਨਾਲ ਤੇ ਪਰਤੇ ਪਾ ਕੇ ਉਹਨਾਂ ਨੂੰ ਅੰਦਰ ਧੱਕਿਆ ਕਹਿੰਦੇ ਪੰਜਾਬ ਦੇ ਸਾਬਕਾ ਡੀਜੀਪੀ ਦੇ ਮੁੰਡਿਆਂ ਤੇ ਮਾੜਾ ਸਮਾਂ ਚੱਲ ਰਿਹਾ ਜੈਸਾ ਕਰੋਗੇ ਵੈਸਾ ਭਰੋਗੇ ਮਾੜਾ ਸਮਾਂ ਚੱਲਣਾ ਮਾੜੇ ਕੰਮ ਕਰੋਗੇ ਮਾੜੀਆਂ ਕਰਤੂਤਾ ਕਰੋਗੇ ਤੇ ਮਾੜਾ ਫਲ ਮਿਲੂਗਾ ਪੰਜਾਬ ਦੇ ਸਾਬਕਾ ਡੀਜੀਪੀ ਦੇ ਮੁੰਡਿਆਂ ਤੇ ਮਾੜਾ ਸਮਾਂ ਚੱਲ ਰਿਹਾ ਇੱਕ ਤਾਂ ਭ੍ਰੇਟਾਚਾਰ ਦੇ ਵਿੱਚ ਗ੍ਰਿਫਤਾਰ ਹੋ ਗਿਆ ਤੇ ਦੂਸਰੇ ਮੁੰਡੇ ਦੀ ਜਿਹੜੀ ਮੌਤ ਹੋ ਚੁੱਕੀ ਆ ਆ ਕੀ ਲੱਗਤਰ ਮੈਡੀਕਲ ਦੀ ਜਿਹੜੀ ਨਸੇ ਦੀ ওভারਡੋਜ਼ ਦੇ ਨਾਲ ਤੇ ਪੰਚਕੁੱਲਾ ਦੀ ਇਹ ਘਟਨਾ ਦੱਸੀ ਜਾ ਰਹੀ ਆ ਤੇ ਇਹ ਮੁੰਡਾ ਵਿਆਹਿਆ ਸੀ ਦੀ ਇੱਕ ਧੀ ਤੇ ਪੁੱਤਰ ਵੀ ਆ ਕੀ ਲਗਤਰ ਦੀ ਮਹਾਰਾਜੀ ਆ ਸੁਲਤਾਨਾ ਕਾਗਰਾ ਦੀ ਵੱਡੀ ਲੀਡਰ ਹੈ ਚੁੱਕੀ ਆ ਕੈਬਨਿਟ ਮੰਤਰੀ ਰਹਿ ਚੁੱਕੀ ਆ ਤੇ ਮੁਹੰਮਦ ਮੁਸਤਾਫਾ 2021 ਦੇ ਵਿੱਚ ਡੀਜੀਪੀ ਦੇ ਅਹੁਦੇ ਰਤੋ ਅਟਾਇਰ ਹੋ ਚੁੱਕਿਆ ਹੈ ਇਸ ਮੁਹੰਮਦ ਮੁਸਤਾਫਾ ਨੂੰ ਜਿਹੜਾ ਪੰਜ ਪੁਰਸਕਾਰੀ ਅਵਾਰਡ ਮਿਲ ਚੁੱਕੇ ਆ ਕਿਉਂ ਮਿਲੇ ਆ ਇਸ ਨੇ ਝੂਠੇ ਪੁਲਿਸ ਮੁਕਾਬਲੇ ਵਿੱਚ ਬਨ ਕੇ 19 ਸਿੱਖਾਂ ਨੂੰ ਫਿਰੋਜ਼ਪੁਰ ਵਿਖੇ ਇਹ ਐਸਐਸਪੀ ਹੁੰਦਾ ਸੀ ਫਿਰੋਜ਼ਪੁਰ ਦੇ ਵਿੱਚ ਆ ਦਸੰਬਰ 1992 ਦੇ ਮੱਖੂ ਕੋਲਾ ਵਿਪਤੀ ਸਿਕ ਨੌਜਵਾਨਾਂ ਦਾ ਕਾਤਲ ਇਸ ਮੌਕੇ ਦੇ ਤਤਕਾਲੀ ਐਸਐਸਪੀ ਨੇ ਕੀਤਾ ਸੁਣ ਲਿਆ ਧਿਆਨ ਦੇ ਨਾਲ ਵੀਡੀਓ ਮੈਂ ਤੁਹਾਨੂੰ ਕੱਲੀ ਕੱਲੀ ਗੱਲ ਪੜ੍ਹ ਕੇ ਸੁਣਾਉਂਗਾ ਅੱਗੇ ਵੀ ਬੜਾ ਗੁੱਸਾ ਤੇ ਕਹਿੰਦਾ ਜੀ ਖਾੜਕਾਂ ਦੇ ਨਾਲ ਗੈਰ ਘਤ ਮੁਕਾਬਲਾ ਹੋ ਗਿਆ ਤੇ ਉੰਨੇ ਖਾੜਕੂ ਮਾਰ ਗਏ ਕਹਿੰਦਾ ਤੇ ਉੰਨੇ ਅਸੀਂ ਮਾਰ ਦਿੱਤੇ ਫਿਰ ਇਹਨੂੰ ਬਹਾਦਰੀ ਦੇ ਜਿਹੜੇ ਬੜੇ ਬੜੇ ਕਿੱਸੇ ਮਿਲਦੇ ਆ ਅਵਾਰਡ ਮਿਲਦੇ ਆ ਪਰ ਉਸ ਜਗ੍ਹਾ ਤੇ ਸਿਮਰਜੀਤ ਸਿੰਘ ਮਾਨ ਗਏ ਆ ਤੇ ਉਸ ਜਗ੍ਹਾ ਦੀ ਘਟਨਾ ਦੱਸਦੇ ਆ ਅਖਬਾਰ ਹੁੰਦਾ ਇਹਦਾ ਤੁਹਾਨੂੰ ਅਖਬਾਰ ਦੀਆਂ ਖਬਰਾਂ ਉਸ ਸਮੇਂ ਦਾ ਅਖਬਾਰ ਕੀ ਕਹਿੰਦਾ ਲਿਖਿਆ ਕਿ 19 ਖਾੜਕਾ ਨੂੰ ਖਾੜਕੂਆਂ ਨੂੰ ਇੱਕ ਥਾਂ ਬਨ ਕੇ ਮਾਰਿਆ ਗਿਆ ਸਿਮਰਜੀਤ ਸਿੰਘ ਮਾਨ ਦਾ ਬਿਆਨ ਆ ਤੇ ਉਹਦੀ ਫੋਟੋ ਵੀ ਸਭਿਆ ਸਮੇਂ ਦੀ ਸਿਮਰਜੀਤ ਸਿੰਘ ਮਾਨ ਦੀ ਉਸ ਟਾਈਮ ਦਾ ਇੱਕ ਜਲੰਧਰ ਤੋਂ ਸਬਦੇ ਹੋਏ ਅਖਬਾਰ ਦੇ ਵਿੱਚ ਆ ਤਾਂ ਨੂੰ ਮੈਂ ਥੋੜਾ ਜਿਹਾ ਪੜ ਕੇ ਸੁਣਾ ਦਾਂ ਮੋਟਾ-ਮੋਟਾ ਖਬਰ ਵੱਡੀ ਆ ਦੋ ਅਖਬਾਰ ਨੇ ਇਹਨਾਂ ਦੇ ਕਹਿੰਦੇ ਸਿਮਰਜੀਤ ਨਾਲ ਗੱਲਬਾਤ ਕਰਦਿਆਂ ਹੋਇਆਂ ਆਜੀਤ ਅਖਬਾਰ ਆ ਇਹ ਆਜੀਤ ਅਖਬਾਰ ਨੇ ਗੱਲਬਾਤ ਕਰਦਿਆਂ ਮਾਂ ਨੂੰ ਪੁੱਛਿਆ ਤੇ ਮਾਂ ਨੇ ਦਾਵਾ ਕੀਤਾ ਕਿ 19 ਸਿੱਖਾਂ ਨੂੰ ਨੌਜਵਾਨਾਂ ਨੂੰ ਧਰਮ ਕੋਰਟ ਫਰੋਜ਼ਪੁਰ ਤਰਨਤਾਰਨ ਅੰਬਰਸਰ ਤੋਂ ਫੜ ਕੇ ਇੱਕ ਥਾਂ ਤੇ ਇਕੱਠੇ ਕਰਕੇ ਹੱਥ ਪੈਰ ਬੰਨ੍ਹ ਕੇ ਗੋਲੀਆਂ ਮਾਰ ਕੇ ਉਹਨਾਂ ਨੂੰ ਕੋ-ਕੋ ਕੇ ਮੌਤ ਦੇ ਘਾਟ ਉਤਾਰ ਦਿੱਤਾ ਅਗੇ ਸਮਰਜੀਤ ਸਿੰਘ ਮਾਰ ਨੇ ਕਿਹਾ ਕਿ ਪੁਲਿਸ ਨੇ ਜਿਸ ਜਗ੍ਹਾ ਤੇ ਉਹਨਾਂ ਦਾ ਝੂਠਾ ਪੁਲਿਸ ਮੁਕਾਬਲਾ ਬਣਾਇਆ ਇੱਕ ਨਾਟਕ ਖੇਡਿਆ ਰੱਤੀਆ ਇੱਕ ਕਹਾਣੀ ਰਸੀ ਉਸ ਮੌਕੇ ਮਖੂ ਥਾਣੇ ਦਾ ਪਿੰਡ ਨਜਾਬਉਦੀਨ ਵਾਲਾ ਹੈ ਜਦੋਂ ਕਿ ਪੁਲਿਸ ਮੁਖੀ ਗਿੱਲ ਇਸ ਨੇ ਮੰਦਾ ਬਾਦ ਸਾਹਿਬ ਵਾਲਾ ਆਖਰੇ ਹਨ ਮਾਰ ਨੇ ਅੱਗੇ ਕਿਹਾ ਕਿ ਪੁਲਿਸ ਨੇ ਇੱਕ ਨਾਟਕ ਦੀ અપਾਰ ਸਫਲਤਾ ਤੇ ਮਨਾਉਣ ਦੀ ਬਜਾਏ ਤੇ ਉਥੇ ਇੰਨਾ ਗੁੰਡਿਆਂ ਪੁਲਸ ਵਾਲਿਆਂ ਨੇ दारू ਪੀਤੀ ਹੋਈ ਸੀ ਰੱਜੇ ਹੋਏ ਸੀ ਤੇ ਉਥੇ ਮਾਂ ਨੇ ਇਹ ਦੱਸਿਆ ਕਿ ਜਾ ਕੇ ਦੇਖਿਆ ਤੇ ਉਥੇ ਖਾਲੀ ਬੋਤਲਾਂ ਤੇ ਗਲਾਸ ਤੇ ਹੋਰ ਬੜਾ ਕੁਝ ਮਿਲਿਆ ਤੇ ਪੱਤਰਕਾਰਾਂ ਨੂੰ ਦਿਖਾਈ ਵੀ ਜਾਂਦੇ ਆ ਫੋਟੋ ਤਸਵੀਰ ਵੀ ਆ ਉਸ ਸਮੇਂ ਦੀ ਮੈਂ ਤੁਹਾਨੂੰ ਤਸਵੀਰ ਵੀ ਲਗਾ ਦੂੰਗਾ ਦੱਸਿਆ ਕਿ ਅੱਗੇ ਦੱਸ ਦਿਆਂ ਕਿ ਕਿੰਨੇ ਮੁੰਡੇ ਚੱਕ ਕੇ ਮਾਰੇ ਆ ਸਾਰੇ ਮੁੰਡਿਆਂ ਦੇ ਨਾਂ ਵੀ ਆ ਕੱਲੇ-ਕੱਲਿਆਂ ਦਾ ਬੇਰਬਾ ਕਿੱਥੋਂ-ਕਿੱਥੋਂ ਮੁੰਡੇ ਚੱਕ ਕੇ ਮਾਰੇ ਆ ਤੇ ਖਬਰ ਲੰਬੀ ਹੋ ਜਾਣੀ ਆ 25 ਜੀ ਗਰਬਾਤਰ ਸਿੰਘ ਮਾਨੋਚਾਲ ਇੱਕ ਖਾੜਕਵਾਦ ਦਾ ਥੰਮ ਹੋਇਆ ਬਾਬਾ ਬੋੜ ਬੰਨਿਆ ਜਾਂਦਾ ਠੀਕ ਆ ਮੰਨ ਲੈਂਦੇ ਆ ਉਹਦੇ ਨਾਲ ਤੁਹਾਡੀ ਲੜਾਈ ਸੀ ਉਹਦੇ ਨਾਲ ਲੜ ਪੈਂਦੇ ਪਰ ਉਹਦੇ ਪਰਿਵਾਰਾਂ ਦਾ ਕੀ ਕਸੂਰ ਸੀ ਉਹਦੇ ਭਰਾਵਾਂ ਦਾ ਕੀ ਕਸੂਰ ਸੀ ਤੇ ਉਹਦੇ ਰਿਸ਼ਤੇਦਾਰਾਂ ਦਾ ਕੀ ਕਸੂਰ ਸੀ 32 ਜਣੇ ਬਾਬਾ ਮਾਨੋਚਾਲ ਅਗਰਬਾਤਰ ਮਾਨੋਚਾਲ ਦੇ ਇਹਨਾਂ ਬੁੱਚੜ ਅਫਸਰਾਂ ਨੇ ਵਿੱਚ ਜਿਹੜਾ ਆ ਤੁਹਾਨੂੰ ਸੁਣਾ ਕੇ ਆਟਿਆ ਜਿਹਦਾ ਮੁੰਡਾ ਮਰਿਆ ਇਹਨਾਂ ਨੇ ਉਹਦੇ 25 ਜਾਣੇ ਉਹ ਮਾਰ ਦਿੱਤੇ 19 ਜਾਣਿਆਂ ਨੂੰ ਬੰਨ ਕੇ ਮਾਰ ਦਿੱਤਾ ਇਹ ਕਰਤੂਤਾਂ ਨੇ ਤੇ ਫਿਰ ਵੀ ਭਰਨਗੇ ਕਿਉਂ ਨਹੀਂ ਅਰ ਰੱਬ ਹੈਗਾਗਾ ਨਾ ਜਿਹੜੇ ਕਹਿੰਦੇ ਕਿ ਰੱਬ ਹੈ ਨਹੀਂ ਹੁਣ ਤਾਰੇ ਦੀਂਦੇ ਦਿਨੇ ਕਿ ਨਹੀਂ ਦੀਂਦੇ ਹੁਣ ਪਤਾ ਲੱਗਦਾ ਆਪਣੇ ਪੁੱਤ ਮਰੇ ਤੋਂ ਕਿ ਮੇਰਾ ਪੁੱਤ ਹੁਣ ਤਾਂਾਂ ਮਾਰਦਾ ਹੋਊਗਾ ਹੁਣ ਬਿਲਕਦਾ ਹੋਊਗਾ ਔਰ ਜਿਹੜੇ ਉਨੇ ਹੀ ਬਨ ਕੇ ਮਾਰੇ ਆ ਦਰਖਤਾਂ ਦੇ ਨਾਲ ਆ ਤੇ ਉਹ ਕਿਹਦੇ ਕਿਸੇ ਦੇ ਪੁੱਤ ਨਹੀਂ ਸੀ ਉਹ ਮਾਮਾ ਦੇ ਪੁੱਤ ਨਹੀਂ ਸੀ ਇੱਕ ਭੈਣਾ ਦੇ ਭਾਈ ਨਹੀਂ ਸੀ ਕਿਸੇ ਦੇ ਪਿਓ ਦੇ ਪੁੱਤ ਨਹੀਂ ਸੀ ਤੇ ਜਾਂ ਕਿਸੇ ਦੇ ਆਪਾਂ ਕਹਿ ਦਈਏ ਕਿ ਬੱਚਿਆਂ ਦੇ ਬਾਪ ਨਹੀਂ ਸੀ ਬੜਾ ਜਲਮ ਕੀਤਾ ਐਸਾ ਦੱਸਿਆ ਜਾ ਰਿਹਾ ਕਿ ਉਸ ਸਮੇਂ ਦੇ ਐਸਐਸਪੀ ਫਿਰ ਨੂੰ ਅਵਾਰਡ ਮਿਲਦੇ ਆ ਪੰਜ ਵਾਰੀ ਅਵਾਰਡ ਮਿਲਿਆ ਕਿ ਤੂੰ ਚੰਗਾ ਕੰਮ ਕੀਤਾ ਚੰਗੇ ਮੁੰਡੇ ਮਾਰੇ ਸਿੱਖਾਂ ਦੇ ਇਦਾ ਸੁਰੂ ਤੋਂ ਕੰਮ ਹੁੰਦਾ ਆ ਰਿਹਾ ਫੇਰ ਕਹਿੰਦੇ ਬਾਦਲਾਂ ਦਾ ਖਾਸਮ ਖਾਸ ਸੀ ਇਹ ਬਾਦਲਾਂ ਦਾ ਕੱਲਾ ਇਹ ਥੋੜੀ ਸੀ ਸਵਾਰਨ ਘੋਟਨੇ ਵਰਗੇ ਰਹੇ ਆ ਅਜੀਤ ਸੰਧੂ ਵਰਗੇ ਰਹੇ ਆ ਤੇ ਆ ਸੈਣੀ ਵਰਗੇ ਰਹੇ ਆ ਤੇ ਬੜਾ ਜਿਨ੍ਹਾਂ ਨੇ ਜ਼ੁਲਮ ਹੰਡਾਇਆ ਸਿੱਖ ਕੌਮ ਦੀ ਜਵਾਨੀ ਨੂੰ ਕੋਹ ਕੋਹ ਕੇ ਮਾਰਿਆ ਤੇ ਅੱਜ ਉਹਨਾਂ ਦੀਆਂ ਕਰਤੂਤਾ ਨੇ ਇਹ ਇਹ ਜਗ ਜਾਰ ਹੋ ਰਹੀਆਂ ਨੇ ਮੁਹੰਮਦ ਮੁਸਤਵਾ ਐਸਐਸਪੀ ਫਿਰੋਜ਼ਪੁਰ ਦਾ ਬਿਆਨ ਸਪਿਆ ਅਖਬਾਰ ਦੇ ਵਿੱਚ ਇਹਨੇ ਕਿਹਾ ਸਾਡੇ ਕੋਲ ਬੁਲਟ ਪ੍ਰੂਫ ਟਰੈਕਟਰ ਸੀ ਤੇ ਸਾਡੇ ਨਾਲ ਕਹਿੰਦਾ 200 ਜਵਾਨ ਸੀ ਪੁਲਿਸ ਦਾ ਤੇ ਕਹਿੰਦਾ ਅਸੀਂ 19 ਜਣਿਆਂ ਨੂੰ ਮਾਰ ਮਕਾਇਆ ਜਾਨੀ ਕਿ ਬੰਨ ਕੇ ਮਾਰੇ ਆ ਆ ਕਰਤੂਤਾ ਨੇ ਆ ਕੀਤਾ ਪੰਜਾਬ ਦਾ ਘਾਣਾ ਆ ਕੀਤੀ ਪੰਜਾਬ ਦੀ ਨੌਜਵਾਨੀ ਖਤਮਾ ਭਾਈ ਦਲਾਵਤ ਸਿੰਘ ਨੇ ਜਾਪੋਏ ਬਲਵੰਤ ਸਿੰਘ ਰਾਜੋਆਣੇ ਨੇ ਜਾਂ ਹੋਰ ਸਿੰਘਾਂ ਨੇ ਇੱਕ ਕਦਮ ਐਵੇਂ ਨਹੀਂ ਚੁੱਕਿਆ ਸੀ ਜਦੋਂ ਸਿੱਖਾਂ ਦਾ ਜਿਹੜੇ ਕਿ ਕੋ-ਕੋ ਕੇ ਮੁਕਾਬਲੇ ਵਰਨ ਲੱਗ ਗਏ ਜਦੋਂ ਤੁਹਾਡਾ ਕਸੂਰ ਕੋਈ ਨਹੀਂ ਤੁਸੀਂ ਕੇਸ ਰੱਖਿਆ ਦਾੜੀ ਰੱਖਿਆ ਚਾਹੇ ਤੁਸੀਂ ਮੋਨੇ ਸੀ ਚਾਹੇ ਘੋਨੇ ਸੀ ਪਰ ਇਹਨਾਂ ਨੇ ਫੇਤੀਆ ਲਵਾਉਣ ਦੇ ਵਾਸਤੇ ਇਹ ਕਹਿ ਦੇਣਾ ਕਿ ਫਲਾਨਾ ਖਾੜਕੂ ਸੀ ਉਹਨੂੰ ਚੱਕ ਕੇ ਘਰਾਂ ਦੇ ਵਿੱਚੋਂ ਘਰਾਂ ਦੇ ਘਰ ਖਾਲੀ ਕਰ ਦਿੱਤੇ ਇਹਨਾਂ ਪਾਪੀਆਂ ਨੇ ਅਜੇ ਤੜਫ ਰਹੇ ਆ ਤੇ ਹੁਣ ਪਤਾ ਲੱਗਦਾ ਕਹਿੰਦੇ ਹੁੰਦੇ ਜਦੋਂ ਆਪ ਤੇ ਪੈਂਦੀ ਹੈ ਨਾ ਬੰਦੇ ਨੂੰ ਉਦੋਂ ਪਤਾ ਲੱਗਦਾ ਤੇ ਬੜਾ ਇਹਨਾਂ ਨੇ ਸੁੱਖ ਆਰਾਮ ਹੰਡਾਇਆ ਤੇ ਹੁਣ ਬੁੱਢੀ ਹੋਰ ਦੇ ਵਿੱਚ ਪਤਾ ਲੱਗਦਾ ਕਿ ਕਵੇਂ ਬੇਦੋਸਤਿਆਂ ਦਾ ਜਿਹੜਾ ਕਤਲ ਕਰਨਾ ਕਿੰਨਾ ਕੁ ਜਾਇਆ ਦੂਸਰੇ ਪਾਸੇ ਜਿਹੜਾ ਕਿ ਡੀਆਈਜੀ ਹਰਤੇਰਨ ਸਿੰਘ ਭੱਲਰ ਜਿਹੜਾ ਕਿ ਛੋਟੇ ਅਹੁਦੇ ਤੋਂ ਜਾ ਕੇ ਡੀਆਈਜੀ ਬਣਿਆ ਕਵੇਂ ਬਣਿਆ ਕਵੇਂ ਲੱਖਾਂ ਕਰੋੜਾ ਰੁਪਇਆ ਕਰੋ ਬਰਾਮਦ ਹੋਇਆ ਨਜਾਇਜ਼ ਅਸਲੇ ਬਰਾਮਦ ਹੋਏ 4 4 5 5 ਅਸਲੇ ਬਰਾਮਦ ਹੋਏ ਨਜਾਇਜ਼ ਪ੍ਰਾਪਰਟੀ ਬਰਾਮਦ ਬਰਾਮਦ ਹੋਈ ਕਿੱਥੇ ਕਿੱਥੇ ਪ੍ਰਾਪਰਟੀ ਆ ਉਹ ਵੀ ਤੁਹਾਨੂੰ ਦੱਸਦੇ ਆ ਕਿ ਕਿੱਥੇ ਕਿੱਥੇ ਨੇ ਪ੍ਰਾਪਰਟੀ ਬਣਾਈ ਆ ਤੇ ਅੱਗੇ ਖੁਲਾਸੇ ਕਰਦੇ ਆ ਉਹ ਵੀ ਧਿਆਨ ਦੇ ਨਾਲ ਸੁਣ ਲਿਓ ਹੁਣ ਆ ਸੁਣ ਲਓ ਹੁਣ ਹਤਿਆਰ ਸਿੰਘ ਦੀ ਪ੍ਰਾਪਰਟੀ ਬਾਰੇ ਥੋੜਾ ਜਿਹਾ ਹਲੇ ਬੜਾ ਕੁਝ ਬਾਕੀ ਆ ਬੜਾ ਕੁਝ ਖੰਘਾਲਣਾ ਬੜਾ ਕੁਝ ਨਿਕਲੂਗਾ ਔਰ ਕਰੀਬ ਇਹਦੇ ਤੇ ਘੱਟੋ ਘੱਟ 4 ਕੇਸ ਪੈਣੇ ਚਾਹੀਦੇ ਆ ਇਹਦੀ ਪ੍ਰਾਪਰਟੀ ਅਟੈਚ ਹੋਣੀ ਚਾਹੀਦੀ ਆ ਨਜਾਇਜ਼ ਅਸਲਾ ਰੱਖਿਆ ਸੀ ਉਹਦਾ ਕੇਸ ਪੈਣਾ ਚਾਹੀਦਾ ਘਰੋਂ 40 ਲੀਟਰ ਲੀਟਰ ਵਿਦੇਸ਼ੀ ਸ਼ਰਾਬ ਬਰਾੰਦ ਹੋਈ ਆ ਉਹਦਾ ਕੇਸ ਪੈਣਾ ਚਾਹੀਦਾ ਅਰੇ ਹਸਪਤਲ ਲੈਂਡ ਦਾ ਜਿਹੜਾ ਕੇਸ ਆ ਉਹਦਾ ਜਿਹੜਾ ਪਏ ਗਿਆ ਘੱਟੋ ਘੱਟ 4 ਇਹਦੇ ਪਰਚੇ ਦਰਜ ਹੋਣੇ ਚਾਹੀਦੇ ਆ ਇਸ ਤੇ ਇੱਕ ਇਹਦੀ ਵੀਡੀਓ ਵਾਇਰਲ ਹੋ ਰਹੀ ਆ ਇੱਕ ਬੜਾ ਭਾਸਨ ਦੇ ਰਿਹਾ ਇਹ ਲੰਬਾ ਚੌੜਾ ਭਾਸ ਨੰਦਾਗਾ ਲੱッセਦਾਰ ਭਾਸ ਨੇ ਕਹਿ ਦਿੰਦੇ ਜੀ ਨੂੰ ਕਿ ਕ੍ਰਿਮੀ ਨਾਲ ਬੰਦਿਆਂ ਦੇ ਬਾਅਦ ਤੇ ਕਹਿੰਦਾ ਜੇਲਾ ਹੁੰਦੀਆਂ ਨੇ ਸਨੂੰ ਦੱਸੋ ਜੇ ਕੋਈ ਮਾੜਾ ਕੰਮ ਕਰਦਾ ਪਰ ਪਤਾ ਨਹੀਂ ਕਹਿੰਦਾ ਕਿ ਆਪ ਕੀ ਕੁਝ ਕਰੀ ਜਾਂਦਾ ਕਹਿੰਦੇ ਹੁੰਦੇ ਕਿ ਦੀਵੇ ਦੇ ਥੱਲੇ ਹਨੇਰਾ ਹੁੰਦਾ ਉਹ ਗੱਲ ਸੀ ਕਿ ਲੋਕਾਂ ਨੂੰ ਕਿਹੜਾ ਪਤਾ ਲੱਗਦਾਗਾ ਤੇ ਕ੍ਰਿਮੀ ਨਾਲ ਬੰਦੇ ਅੱਜ ਕਦੇ ਰੋ ਮਾਰਦਾ ਹੁੰਦਾ ਸੀ ਕਦੇ ਢਾਠੀ ਚੜਾਉਂਦਾ ਹੁੰਦਾ ਸੀ ਮੁੱਸਾ ਕੁੰਡੀਆਂ ਕਰਕੇ ਤੇ ਅੱਜ ਮੂਹ ਲਕਾਉਂਦਾ ਫਿਰਦਾ ਆਫਸਰ ਉਹੀ ਆ ਕਹਿੰਦੇ ਹੁੰਦੇ ਆ ਪਰਮਾਤਮਾ ਦਾ ਪਤਾ ਨਹੀਂ ਕਦੋਂ ਅਤ ਤੇ ਅੰਤ ਕਦੋਂ ਕਰ ਦੇਵੇ ਇੱਕ ਟਿੱਪੀ ਦਾ ਤੇ ਅੜਕ ਦਾ ਮੱਟਾ ਦਾ ਸਿਰਫ ਆਰਥ ਤੋਂ 파ਰਸ ਤੋਂ 파ਰਸ ਤੋਂ ਅਰਥ ਤੱਕ ਰੱਬ ਕਦੋਂ ਪਹੁੰਚਾ ਦੇਵੇ ਕੋਈ ਪਤਾ ਨਹੀਂ ਹੁੰਦਾ ਹੁਣ ਇਹਦੇ ਜਲੰਧਰ ਦੇ ਵਿੱਚ ਕੋਟ ਕਲਾ ਫਾਰਮ ਹਾਊਸ ਹੈ ਦਾ ਜਿਹਦੀ ਕੀਮਤਾ ਉਥੇ 2 ਕਰੋੜ ਦੱਸੀ ਜਾ ਰਹੀ ਆ ਫਿਰ ਇਹਦੇ ਹੈਗੇ ਸਾਈਟਰਨ 48 ਬੀ ਚੰਡੀਗੜ੍ਹ ਦੇ ਵਿੱਚ ਫਲੇਟ ਹੈ ਜਿਹੜਾ 1.5 ਕਰੋੜ ਦਾ ਚੰਡੀਗੜ੍ਹ ਦੇ ਸੈਕਟਰ 40B ਵਿੱਚ ਇੱਕ ਘਰ ਆ ਜਿਸ ਦੀ ਕੀਮਤ 4 ਕਰੋੜ ਰੁਪਈਆ ਹੈਗੀ ਮਹਾਲੀ ਵਿੱਚ ਹਰਜਨ ਸਿੰਘ ਭੁੱਲਰ ਦੀ ਪਤਨੀ ਦੇ ਤੇਜਿੰਦਰ ਦੇ ਨਾਮ ਇੱਕ ਫਲੈਟ ਆ ਲੁਧਿਆਣਾ ਦੇ ਆਲੀ ਖੁਰਦ ਦੇ ਵਿੱਚ ਤਿੰਨ ਕਨਾਲ 8 ਮਰਲੇ ਜ਼ਮੀਨ ਪਈ ਆ ਕਪੂਥਲਾ ਦੇ ਖੁਜਾਰਲਾ ਵਿੱਚ 5 ਕਨਾਲਾਂ 8 10 ਮਰਲੇ ਅਲੱਗ ਜ਼ਮੀਨ ਪਈ ਆ ਜਾਨੀ ਕਿ ਇੰਨੀ ਕੇ ਪ੍ਰਾਇਓਰਿਟੀ ਤਾਂ ਤੁਹਾਨੂੰ ਥੋੜੀ ਦੱਸੀ ਆ ਪਰ ਜਿਹੜਾ ਇਹਨੇ ਇੱਕ ਮਹਿਲ ਸਾਰਿਆ ਕੋਠੀ ਜੇ ਕਰਾਇਦੇ ਦੇਖੀਏ ਤੇ 4 ਕਰੋੜ ਦੀ ਨਹੀਂ ਮੈਨੂੰ ਤਾਂ ਲੱਗਦਾ ਉਹ ਕਈ 20 30 ਕਰੋੜ ਦੀ ਕੋਠੀ ਹੋਊਗੀ ਬੜਾ ਸਾਧੋ ਸਮਾਨ ਮਿਲਿਆ 1.5 ਕਿਲੋ ਸੋਨਾ ਮਿਲਿਆ ਤੇ 22 ਘੜੀਆਂ ਮਿਲੀਆਂ ਨੇ ਮਹਿੰਗੇ ਮਹਿੰਗੇ ਘੜੀਆਂ ਮਿਲਦੀਆਂ ਨੇ ਲੁੱਟਿਆ ਹੋਇਆ ਮਾਲ ਆ ਕੀ ਆਪ ਕਮਾਏ ਸੀ ਲੋਕਾਂ ਤੋਂ ਹੁਕਮ ਦੇ ਦੇਣਾ ਸੀ ਭਾਈ ਆ ਦਿਓ ਮੈਨੂੰ ਆ ਦਿਓ ਮੈਨੂੰ ਆ ਦਿਓ ਡਰਦਾ ਮਾਰਾ ਅਗਲਾ ਕੀ ਕਰਦਾ ਤੇ ਇਹਨਾਂ ਦੇ ਢਿੱਡ ਬਬਰ ਭਰਦਾਗਾ ਫੇਰ 1 ਲੱਖ 5 ਕਰੋੜ ਤੇ ਕੋਈ ਕਿੰਨਾ ਮਸ਼ੀਨਾ ਤੇ ਖਲਿਆੰਦੀ ਗਈਆਂ ਸਬੀ ਸਬੀ ਆਈ ਵੱਲੋਂ ਮਸ਼ੀਨਾ ਰਾਹੀਂ ਨੋਟ ਗਿਣੇ ਆ ਐਨੇ ਨੋਟ ਉਹ ਥੈਲੇ ਭਰੇ ਅਟੈਚੀ ਭਰੇ ਸੋਨੇ ਦੇ ਕਹਿੰਦੇ ਹੁੰਦੇ ਆ ਕਿ ਬੰਦਾ ਜਦੋਂ ਪਾਪ ਕਮਾਉਂਦਾ ਨਾ ਉਹਨੂੰ ਪਤਾ ਨਹੀਂ ਲੱਗਦਾ ਬੰਦਾ ਕਰਮ ਕਮਾਉਂਦਾ ਕਰਦਾ ਹਾਏ ਹਾਏ ਗਰਵਾਣੀ ਦਾ ਪ੍ਰਮਾਣ ਆ ਕਿ ਬੰਦੇ ਨੂੰ ਜਦੋਂ ਉਹ ਆਪਣੇ ਕਰਮ ਤਾਂ ਤਮਾਮ ਦਾਗਾ ਮਾਰੇ ਕਰਦੇ ਜਦੋਂ ਕਮਾਉਂਦਾ ਤੇ ਫਿਰ ਉਹ ਜਿਹੜੇ ਬੁੱਢੀ ਉਮਰ ਦੇ ਵਿੱਚ ਜਾਂਦਾ ਤੇ ਉਹ ਹਾਏ ਹਾਏ ਕਰਦਾਗਾ ਮਰਨ ਲੱਗਿਆ ਵੀ ਤੇ ਹੁਣ ਇਹ ਜਿਉਂਦਿਆਂ ਚਾਹੇ ਦੇ ਨਾ ਮਰਿਆ ਚਾ ਤੇ ਲੋਕਾਂ ਨੇ ਲਾਂ ਤੱਕਵੇਂ ਪੈ ਰੀਆਂ ਨੇ ਅੱਜ ਜਿਨ੍ਹਾਂ ਨੇ ਜੋ ਕੁਝ ਕੀਤਾ ਚਾਹੇ ਉਹ ਗਰੀਬਾਂ ਦੇ ਨਾਲ ਅਤਿਆਚਾਰ ਕੀਤਾ ਚਾਹੇ ਕਿਸੇ ਛੋਟੇ ਨਾਲ ਕੀਤਾ ਚਾਹੇ ਵੱਡੇ ਨਾਲ ਕੀਤਾ ਉਹ ਭਰਨੇ ਤੁਹਾਨੂੰ ਇੱਥੇ ਪਹਿਣਗੇ ਆ ਇਹ ਤੁਹਾਡੇ ਕਰਤੂਤਾਂ ਨੇ ਅਜੇ ਬੜੀਆਂ ਜਿਹੜੀਆਂ ਜਗਜਾਗ ਕਰਨ ਵਾਲੀਆਂ ਨੇ ਪਰ ਬੜੇ ਦੁੱਖ ਦੀ ਗੱਲ ਆ ਸਿਮਰਜੀਤ ਸਿੰਘ ਮਾਨ ਨੂੰ ਇਸ ਗੱਲ ਦੀ ਉਹਨੇ ਸਾਰੀ ਜਾਣਕਾਰੀ ਸੀ 1992 ਤੱਕ ਸਿਮਰਜੀਤ ਸਿੰਘ ਮਾਨ ਨੇ ਬੋਲੇ ਹੋਵੇ ਤਾਂ ਪਤਾ ਨਹੀਂ ਮੈਂ ਤਾਂ ਕੋਈ ਵੀਡੀਓ ਸੁਣੀ ਨਹੀਂ ਪਰ 19 ਸਿੱਖ ਇਹਨੇ ਬਣ ਕੇ ਜਿਹੜੇ ਮਾਰੇ ਆ ਮੁਹੰਮਦ ਮੁਸਤਾਫਾ ਨੇ ਜਿਹੜੇ ਤੇ ਅੱਜ ਤੱਕ ਗੱਲ ਨਹੀਂ ਸੁਣੀ ਸੀ ਹੁਣ ਅਖਬਾਰ ਆ ਚੁੱਕੇ ਆ ਹੁਣ ਸਭ ਕੋ ਸਾਹਮਣੇ ਆ ਚੁੱਕਿਆਗਾ ਤੇ ਸਿਮਰਦੀ ਸਿੰਘ ਮਾਨ ਦਾ ਬਿਆਨ ਵੀ ਵਿੱਚ ਦਰਜ ਆਉਦੇ ਤੇ ਇਸ ਕਰਕੇ ਜਿਹੜਾ ਇਹਨਾਂ ਲੋਕਾਂ ਦੇ ਹੌਂਸਲੇ ਤਾਂ ਵਾਧਦੇ ਆ ਤਾਂ ਇਹ ਠੱਗੀਆਂ ਚੋਰੀਆਂ ਡਕੈਤੀਆਂ ਗੁੰਡਾਗਰਦੀ ਜੋ ਕੁਝ ਹੁੰਦਾ ਜਾਂ ਤ ਉਹ ਕਰਦੇ ਆ ਇਸ ਕਰਕੇ ਇਹ ਜ਼ਾਲਮ ਬਣੇ ਹੋਇਆ ਕਿਉਂਕਿ ਪੈਸੇ ਨੇ ਮੱਤ ਮਾਰ ਦਿੱਤੀ ਆ ਅਵਾਰਡਾਂ ਨੇ ਮੱਤ ਮਾਰ ਦਿੱਤੀ ਆ ਇਸ ਕਰਕੇ ਛੱਟ ਗੋਲੀ ਮਾਰ ਦਿੰਦੇ ਆ ਜਿਹਦਾ ਜੀ ਕਰਦਾ ਉਹਨਾਂ ਨੂੰ ਕਾਉਂਟਰ ਬਣਾ ਦਿੰਦੇ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਕਮੈਂਟ ਜ਼ਰੂਰ ਲਿਖ ਦਿਓ ਕਿ ਪਤਾ ਨਹੀਂ ਹੋਰ ਕਿੰਨੇ ਕਿੰਨੇ ਬੱਚੜਾ ਅਫਸਰ ਬੈਠੇ ਆ ਕਿ ਜਿਨ੍ਹਾਂ ਨੇ ਪੰਜਾਬ ਦਾ ਘਾਣ ਕੀਤਾ ਅੱਜ ਲੋਕ ਉਹਨਾਂ ਬਾਦਲ ਕਹਿੰਦੇ ਸਰਾਇਤਾ ਕਰਦੇ ਆ ਬੜੇ ਚੰਗੇ ਸੀ ਜੀ ਆਟਾ ਦਾਲ ਦੇ ਦਿੰਦੇ ਸੀ ਉਹ ਜਿਨ੍ਹਾਂ ਦੇ ਪੁੱਤਾਂ ਦੇ ਪੁੱਤ ਖਪਾ ਦਿੱਤੇ ਜਿਹੜਾ ਪੰਜਾਬ ਖਤਮ ਕਰ ਦਿੱਤਾ ਉਹ ਕਦੇ ਸੋਚਿਆ ਤੁਸੀਂ ਆਜ ਦੇ ਸਰਪਾ ਕੌਲੀਆਂ ਚਮਚੇ ਬਣ ਕੇ ਤੁਸੀਂ ਅੱਗੇ ਪਿੱਛੇ ਘੁੰਮੀ ਜਾਂਦੇ ਹੋ ਪਰ ਮਾੜੀ ਮੋਟੀ ਸ਼ਰਮ ਕਰੋ ਉਹਨਾਂ ਦੇ ਰਾਜ ਵਿੱਚ ਕੀ ਕੁਛ ਨਹੀਂ ਹੋਇਆ ਉਹਨਾਂ ਦੇ ਰਾਜ ਵਿੱਚ 1978 ਤੋਂ ਚੱਲਦਾ ਆਇਆ ਤੇ ਬਰਗਾੜੀ ਤੱਕ ਕੀ ਕੁਛ ਨਹੀਂ ਹੋਇਆ 84 ਲੰਗੀ ਕਿਨੇ ਚਿੱਠੀਆਂ ਪਾਈਆਂ ਲਿਖ ਲਿਖਾ ਇੰਦਰਾ ਗਾਂਧੀ ਨੂੰ ਇਹ ਸਾਰੇ ਜਿਹੜੇ ਜਿੰਨੇ ਚਾਹ ਭਾਜਪਾ ਵਾਲੇ ਹੋਣਾ ਚਾਹ ਬਾਦਰ ਕਾ ਲਾਣਾ ਹੋਵੇ ਚਾਹ ਦੂਜਾ ਚਾਹ ਤੀਜਾ ਹੋਵੇ ਜਿਨ੍ਹਾਂ ਨੇ ਕੀਤੇ ਆ ਭਾਈ ਯਾਦ ਰੱਖਣਾ ਚਾਹੀਦਾਗਾ ਹੁਕਮ ਜਿਹੜੀਆਂ ਕਿ ਜ਼ਮੀਰਾਂ ਮਰ ਜਾਂਦੀਆਂ ਜਿਨ੍ਹਾਂ ਹੁਕਮਾਂ ਦੀ ਉਹ ਕੌ ਖਤਮ ਹੋ ਜਾਂਦੀ ਆ ਤੇ ਇਸ ਕਰਕੇ ਸਿਰ ਵੀਡੀਓ ਲੰਬੀ ਹੁੰਦੀ ਆ ਸ਼ੇਅਰ ਜਰੂਰ ਕਰ ਦਿਓ ਆਪਣੇ ਕਮੈਂਟ ਜਰੂਰ ਲਿਖ ਦਿਓ ਧੰਨਵਾਦ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ